ਜੇਕਰ ਕਿਸੇ ਔਰਤ 'ਤੇ ਜਾਂ ਕਿਸੇ ਕੁੜੀ 'ਤੇ ਕੋਈ ਜ਼ੁਲਮ ਹੁੰਦਾ ਹੈ ਜਾਂ ਕੋਈ ਅੱਤਿਆਚਾਰ ਹੁੰਦਾ ਹੈ, ਜਿਵੇਂ ਕਿ ਘਰੇਲੂ ਹਿੰਸਾ, ਲੜਾਈ ਝਗੜਾ ਜਾਂ ਦਾਜ ਦੇ ਲਈ ਕੁੱਟਮਾਰ ਕੀਤੀ ਜਾਂਦੀ ਹੈ, ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਜਾਂ ਫਿਰ ਜਿਨਸੀ ਸ਼ੋਸ਼ਣ ਵਰਗਾ ਕੋਈ ਅੱਤਿਆਚਾਰ ਹੁੰਦਾ ਹੈ ਜਾਂ ਹੋ ਰਿਹਾ ਹੁੰਦਾ ਹੈਗਾ, ਤਾਂ ਫਿਰ ਉਹ ਪੀੜਤ ਔਰਤ ਆਪਣੀ ਸ਼ਿਕਾਇਤ ਕਿਵੇਂ ਦਰਜ ਕਰਵਾ ਸਕਦੀ ਹੈ, ਕਦੋਂ ਦਰਜ ਕਰਵਾ ਸਕਦੀ ਹੈ ਅਤੇ ਕਿੱਥੇ ਦਰਜ ਕਰਵਾ ਸਕਦੀ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਟੌਪਿਕ 'ਤੇ ਗੱਲ ਕਰਾਂਗੇ, ਇਸ ਟੌਪਿਕ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, women cell ਦੇ ਬਾਰੇ 'ਚ ਤਾਂ ਤੁਸੀਂ ਜ਼ਰੂਰ ਸੁਣਿਆ ਹੋਊਗਾ। Women cell, ਜਿਹਨੂੰ ਅਸੀਂ ਕਈ ਵਾਰੀ ਮਹਿਲਾ ਮੰਡਲ ਜਾਂ ਫਿਰ ਮਹਿਲਾ ਸੈੱਲ ਵੀ ਕਹਿ ਦਿੰਦੇ ਹਾਂ, ਇਹ ਇੱਕ ਖਾਸ ਵਿਭਾਗ ਹੈ, ਖਾਸ ਸੈੱਲ ਹੈ, ਜਿਹੜਾ ਔਰਤਾਂ ਦੀ ਸੁਰੱਖਿਆ ਦੇ ਲਈ ਬਣਾਇਆ ਗਿਆ ਹੈ ਅਤੇ ਇਨਸਾਫ ਦੇ ਲਈ ਬਣਾਇਆ ਗਿਆ ਹੈ, ਤਾਂ ਜੋ ਔਰਤਾਂ ਨੂੰ, ਕੁੜੀਆਂ ਨੂੰ ਇਨਸਾਫ ਮਿਲ ਸਕੇ ਜੋ ਪੀੜਤ ਨੇ। Women cell ਦੇ ਵਿੱਚ ਜਿਹੜੀਆਂ ਕੁੜੀਆਂ ਨੇ ਜਾਂ ਔਰਤਾਂ ਨੇ, ਉਹ ਆਪਣੀਆਂ ਸਮੱਸਿਆਵਾਂ ਨੂੰ ਬਿਨਾਂ ਕਿਸੇ ਡਰ ਦੇ ਦੱਸ ਸਕਦੀਆਂ ਨੇ, ਬਿਆਨ ਕਰ ਸਕਦੀਆਂ ਨੇ। Women cell ਸ਼ਿਕਾਇਤ ਨੂੰ ਸੁਣਦਾ ਹੈ ਅਤੇ ਫਿਰ ਸਮਝੌਤਾ ਕਰਵਾਉਣ ਦੀ ਕੋਸ਼ਿਸ਼ ਵੀ ਕਰਦਾ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਮੈਟਰ ਹੁੰਦੇ ਨੇ ਉਹ ਮੈਟਰੀਮੋਨੀਅਲ ਡਿਸਪਿਊਟ ਹੁੰਦੇ ਨੇਗੇ, ਜਿਨ੍ਹਾਂ ਦੇ ਵਿੱਚ ਸਮਝੌਤੇ ਦੀ ਗੁੰਜਾਇਸ਼ ਹੁੰਦੀ ਹੈਗੀ। ਕਈ ਵਾਰੀ ਗਲਤ ਫਹਿਮੀਆਂ ਹੋ ਜਾਂਦੀਆਂ ਨੇ ਅਤੇ ਜ਼ਰੂਰਤ ਪੈਣ 'ਤੇ ਜੇ women cell ਨੂੰ ਲੱਗਦਾ ਹੈ ਕਿ ਸੱਚਮੁੱਚ ਹੀ ਅੱਤਿਆਚਾਰ ਹੋਇਆ ਹੈ, ਜ਼ੁਲਮ ਹੋਇਆ ਹੈ, ਔਰਤ ਹੈ ਜਿਹੜੀ ਉਹ ਪੀੜਤ ਹੈ, ਤਾਂ ਜ਼ਰੂਰਤ ਪੈਣ 'ਤੇ ਪੁਲਿਸ ਕਾਰਵਾਈ ਵੀ ਕਰਦਾ ਹੈ, ਕਾਨੂੰਨੀ ਕਾਰਵਾਈ ਵੀ ਕੀਤੀ ਜਾਂਦੀ ਹੈਗੀ। Women cell ਦੇ ਵਿੱਚ ਮੁੱਖ ਤੌਰ 'ਤੇ ਜਿਹੜੀਆਂ ਮਹਿਲਾ ਪੁਲਿਸ ਕਰਮਚਾਰੀ ਹੁੰਦੀਆਂ ਨੇ, ਉਹ ਹੁੰਦੀਆਂ ਨੇ ਜੋ ਪੀੜਤ ਔਰਤ ਦੀ ਸ਼ਿਕਾਇਤ ਨੂੰ ਧਿਆਨ ਦੇ ਨਾਲ ਸੁਣਦੀਆਂ ਨੇ, ਕਿਉਂਕਿ ਮਹਿਲਾ ਪੁਲਿਸ ਕਰਮਚਾਰੀ ਇਸ ਕਰਕੇ ਕਿਉਂਕਿ women cell ਹੈ, ਤਾਂ ਜੋ ਪੀੜਤ ਔਰਤਾਂ ਆਰਾਮ ਦੇ ਨਾਲ ਆਪਣੀ ਗੱਲ ਨੂੰ ਰੱਖ ਸਕਣ। ਇੱਥੇ ਖਾਸ ਅਧਿਕਾਰੀ ਵੀ ਹੁੰਦੇ ਨੇ ਜਿਹੜੇ ਮਾਮਲੇ ਦੀ ਜਾਂਚ ਕਰਦੇ ਨੇ ਅਤੇ ਫਿਰ ਇਨਸਾਫ ਦੇ ਲਈ ਕਾਰਵਾਈ ਵੀ ਕਰਦੇ ਨੇਗੇ। ਕਿਹੜੇ ਕਿਹੜੇ ਮਾਮਲੇ ਨੇ ਜਿਹੜੇ women cell ਦੇ ਵਿੱਚ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਸ਼ਿਕਾਇਤ ਕੀਤੀ ਜਾ ਸਕਦੀ ਹੈਗੀ? ਪਹਿਲਾਂ ਤਾਂ ਅਸੀਂ ਕਹਿ ਸਕਦੇ ਹਾਂ ਜੀ ਘਰੇਲੂ ਹਿੰਸਾ, ਲੜਾਈ ਝਗੜਾ, ਜਦੋਂ ਕੋਈ ਪਤੀ ਜਾਂ ਕੋਈ ਪਰਿਵਾਰਕ ਮੈਂਬਰ ਪਤਨੀ ਨੂੰ, ਔਰਤ ਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਕਰਦਾ ਹੈ ਜਾਂ ਕੁੱਟਦੇ ਨੇ, ਮਾਰਦੇ ਨੇ, ਦੁਰਵਿਵਹਾਰ ਕਰਦੇ ਨੇ ਕਿਸੇ ਵੀ ਤਰੀਕੇ ਨਾਲ, ਭਾਵੇਂ ਮੈਂਟਲੀ ਹੋਵੇ, ਫਿਜ਼ੀਕਲੀ ਹੋਵੇ, ਉਸ ਦੀ ਸ਼ਿਕਾਇਤ ਕੀਤੀ ਜਾ ਸਕਦੀ ਹੈਗੀ। ਅੱਗੇ ਅਸੀਂ ਕਹਿ ਸਕਦੇ ਹਾਂ ਦਾਜ ਦੇ ਲਈ ਤੰਗ ਪਰੇਸ਼ਾਨ ਕਰਨਾ, ਕੁੱਟਮਾਰ ਕਰਨੀ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਵਿਆਹ ਤੋਂ ਬਾਅਦ ਸਹੁਰੇ ਵਾਲੇ ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਜਾਂ ਪਤੀ ਹੁੰਦਾ, ਸੱਸ ਸਹੁਰੇ ਹੁੰਦੇ ਨੇ, ਹਾਲਾਂਕਿ ਸਾਰੇ ਨਹੀਂ ਹੁੰਦੇ, ਅਸੀਂ ਸਾਰਿਆਂ ਦੀ ਗੱਲ ਨਹੀਂ ਕਰ ਰਹੇ, ਪਰ ਕਈ ਵਿੱਚੋਂ ਹੁੰਦੇ ਨੇ ਜਿਹੜੇ ਦਾਜ ਦੀ ਮੰਗ ਕਰਦੇ ਨੇ, ਫਿਰ ਦਾਜ ਨਾ ਦੇਣ 'ਤੇ ਜਾਂ ਦਾਜ ਘੱਟ ਦੇਣ 'ਤੇ ਪਤਨੀ ਨੂੰ ਤੰਗ ਪਰੇਸ਼ਾਨ ਕਰਦੇ ਨੇ, ਕੁੱਟਦੇ ਨੇ, ਮਾਰਦੇ ਨੇ। ਅਸੀਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਇਸ ਤਰ੍ਹਾਂ ਦੇ ਦੇਖੇ ਨੇ। ਕਈ ਵਾਰੀ ਉਹਨਾਂ ਦੀ ਹੱਤਿਆ ਵੀ ਕਰ ਦਿੱਤੀ ਜਾਂਦੀ ਹੈਗੀ। ਅੱਗੇ ਅਸੀਂ ਕਹਿ ਸਕਦੇ ਹਾਂ ਜਿਨਸੀ ਸ਼ੋਸ਼ਣ। ਜਦੋਂ ਕੋਈ ਵਿਅਕਤੀ ਕਿਸੇ ਔਰਤ ਦੇ ਨਾਲ, ਕਿਸੇ ਕੁੜੀ ਦੇ ਨਾਲ ਕੋਈ ਜ਼ਬਰਦਸਤੀ ਕਰਦਾ ਹੈ ਜਾਂ ਹੇਰਾਫੇਰੀ ਕਰਦਾ ਹੈ ਜਾਂ ਅਪਮਾਨਜਨਕ ਢੰਗ ਦੇ ਨਾਲ ਵਿਵਹਾਰ ਕਰਦਾ ਹੈ, ਉਸ ਦੀ ਇੱਜ਼ਤ ਦੇ ਨਾਲ ਖਿਲਵਾੜ ਕਰਦਾ ਹੈ, ਤਾਂ ਉਸ ਦੇ ਖਿਲਾਫ ਵੀ women cell ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ। ਅਤੇ ਮਾਨਸਿਕ ਪਰੇਸ਼ਾਨੀ ਦੇ ਲਈ ਵੀ ਜਦੋਂ ਕਿਸੇ ਨੂੰ ਵਾਰ-ਵਾਰ ਤਾਅਨੇ ਮਾਰੇ ਜਾਂਦੇ ਨੇ, ਧਮਕੀ ਦਿੱਤੀ ਜਾਂਦੀ ਹੈ, ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ, ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਮਾਨਸਿਕ ਤੌਰ 'ਤੇ, ਤਾਂ ਉਸ ਦੀ ਸ਼ਿਕਾਇਤ ਵੀ ਜਿਹੜੀ ਪੀੜਤ ਔਰਤ ਹੈ ਉਹ women cell ਦੇ ਵਿੱਚ ਕਰ ਸਕਦੀ ਹੈਗੀ। ਸਰੀਰਕ ਪਰੇਸ਼ਾਨੀ ਦੇ ਲਈ ਵੀ ਜਾਂ ਫਿਰ ਅਣਉਚਿਤ ਇਸ਼ਾਰਿਆਂ ਦੇ ਲਈ ਵੀ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ, ਜਿਵੇਂ ਕਿ ਕਿਸੇ ਨੂੰ ਛੂਹਣ ਦੀ ਕੋਸ਼ਿਸ਼ ਕਰਨਾ ਜਾਂ ਅਸ਼ਲੀਲ ਟਿੱਪਣੀਆਂ ਕਰਨਾ, ਕਮੈਂਟ ਕਰਨੇ, ਗਲਤ ਗੱਲਾਂ ਬੋਲਣੀਆਂ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਸਾਈਬਰ ਅਪਰਾਧ ਨਾਲ ਸੰਬੰਧਿਤ ਜਿਹੜੇ ਮਾਮਲੇ ਨੇ, ਜਿਹੜੀਆਂ ਸਮੱਸਿਆਵਾਂ ਨੇ, ਜਿਵੇਂ ਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਇੰਟਰਨੈਟ ਦਾ ਯੁੱਗ ਹੈ, ਸੋਸ਼ਲ ਮੀਡੀਆ 'ਤੇ ਗੰਦੇ ਮੈਸੇਜ ਭੇਜਣਾ ਜਾਂ ਫੋਟੋਆਂ ਵਾਇਰਲ ਕਰਨਾ, ਕੋਈ ਵੀਡੀਓ ਵਾਇਰਲ ਕਰਨਾ, ਕਿਸੇ ਵੀ ਤਰੀਕੇ ਦੇ ਨਾਲ ਬਲੈਕਮੇਲ ਕਰਨਾ, ਤਾਂ ਵੀ ਜਿਹੜੀ ਸ਼ਿਕਾਇਤ ਹੈਗੀ ਉਹ women cell ਦੇ ਵਿੱਚ ਦਰਜ ਕਰਵਾਈ ਜਾ ਸਕਦੀ ਹੈਗੀ। ਪਤੀ ਜਾਂ ਸਹੁਰਿਆਂ ਵੱਲੋਂ ਜਿਵੇਂ ਪਰੇਸ਼ਾਨ ਕੀਤਾ ਜਾਂਦਾ ਹੈਗਾ, ਜਿਵੇਂ ਕਿ ਖਾਣਾ ਨਾ ਦੇਣਾ, ਮਾਨਸਿਕ ਤੌਰ 'ਤੇ ਪਰੇਸ਼ਾਨ ਕਰਨਾ, ਫਿਜ਼ੀਕਲੀ ਕੁੱਟਮਾਰ ਕਰਨਾ, ਬਾਹਰ ਜਾਣ ਤੋਂ ਰੋਕਣਾ ਜਾਂ ਜ਼ਰੂਰੀ ਚੀਜ਼ਾਂ ਨਾ ਦੇਣਾ, ਹੋਰ ਬਹੁਤ ਸਾਰੇ ਮੈਟਰ ਹੋ ਸਕਦੇ ਨੇ ਜਿਨ੍ਹਾਂ ਦੇ ਲਈ ਸ਼ਿਕਾਇਤ ਕੀਤੀ ਜਾ ਸਕਦੀ ਹੈਗੀ। Women cell ਦੇ ਵਿੱਚ ਸ਼ਿਕਾਇਤ ਕਿਵੇਂ ਕਰਨੀ ਹੈ ਅਤੇ ਕਦੋਂ ਕਰਨੀ ਹੈਗੀ? ਜੇਕਰ ਕਿਸੇ ਔਰਤ 'ਤੇ ਕੋਈ ਜ਼ੁਲਮ ਹੁੰਦਾ ਹੈ, ਅੱਤਿਆਚਾਰ ਹੁੰਦਾ ਹੈ, ਤਾਂ ਫਿਰ ਉਸ ਦੇ ਕੋਲ ਦੋ ਹੀ ਆਪਸ਼ਨਾਂ ਹੁੰਦੀਆਂ ਨੇ। ਜਾਂ ਤਾਂ ਫਿਰ ਉਹ ਔਰਤ ਹੈ ਜਿਹੜੀ ਸਹਿੰਦੀ ਰਹੇ, ਚੁੱਪ ਰਹੇ, ਜ਼ੁਲਮ ਜਿਹੜਾ ਅੱਤਿਆਚਾਰ ਹੋ ਰਿਹਾ ਉਹਨੂੰ ਸਹਿੰਦੀ ਰਹੇ। ਦੂਜੀ ਜਿਹੜੀ ਆਪਸ਼ਨ ਹੈ ਕਿ ਉਹ ਸ਼ਿਕਾਇਤ ਦਰਜ ਕਰਵਾ ਦੇ, ਜਿਹੜਾ ਉਸ ਦੇ ਖਿਲਾਫ ਜ਼ੁਲਮ ਹੋ ਰਿਹਾ ਹੈ, ਉਸ ਦੇ ਉੱਪਰ ਅੱਤਿਆਚਾਰ ਹੋ ਰਿਹਾ ਹੈ, ਉਸ ਦੇ ਖਿਲਾਫ ਉਹ ਆਪਣੀ ਆਵਾਜ਼ ਨੂੰ ਬੁਲੰਦ ਕਰੇ, ਸ਼ਿਕਾਇਤ ਕਰੇ, ਆਪਣੀ ਸਮੱਸਿਆ ਨੂੰ ਸਮਝੇ। ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਉਹਨੂੰ ਆਪਣੀ ਸਮੱਸਿਆ ਨੂੰ ਸਮਝਣਾ ਪਏਗਾ ਕਿ ਉਸ 'ਤੇ ਕੀ ਅਪਰਾਧ ਹੋ ਰਿਹਾ ਹੈ, ਭਾਵੇਂ ਇਹ ਘਰੇਲੂ ਹਿੰਸਾ ਹੋਵੇ, ਦਾਜ ਦੀ ਮੰਗ ਹੋਵੇ, ਜਿਨਸੀ ਸ਼ੋਸ਼ਣ ਹੋਵੇ ਜਾਂ ਕੋਈ ਹੋਰ ਸਮੱਸਿਆ ਹੋਵੇ। ਫਿਰ ਸਬੂਤ ਇਕੱਠੇ ਕਰਨੇ ਨੇ ਅਤੇ ਜੇਕਰ ਕੋਈ ਹਮਲੇ ਦੀ ਕੋਸ਼ਿਸ਼ ਹੈ ਜਾਂ ਸ਼ੋਸ਼ਣ ਦਾ ਕੋਈ ਸਬੂਤ ਹੈਗਾ ਜਾਂ ਕੋਈ ਹੋਰ ਅਪਰਾਧ ਹੈ ਜਿਸ ਦਾ ਸਾਹਮਣਾ ਉਸਨੇ ਕੀਤਾ ਹੈ, ਜਾਂ ਕੋਈ ਸੁਨੇਹੇ ਨੇ, ਮੈਸੇਜ ਨੇ, ਕਾਲ ਰਿਕਾਰਡਿੰਗ ਹੈ, ਵੀਡੀਓ ਹੈ, ਫੋਟੋ ਹੈ, ਕੋਈ ਮੈਡੀਕਲ ਰਿਪੋਰਟ ਹੈ, ਤਾਂ ਇਸ ਨੂੰ ਸੁਰੱਖਿਅਤ ਰੱਖ ਕੇ ਉਹ ਆਪਣੀ ਸ਼ਿਕਾਇਤ ਹੈ ਜਿਹੜੀ ਉਹ ਦਰਜ ਕਰਵਾ ਸਕਦੀ ਹੈ। ਇਹਨਾਂ ਸਬੂਤਾਂ ਦੇ ਨਾਲ ਉਸ ਦੀ ਸ਼ਿਕਾਇਤ ਹੈ ਜਿਹੜੀ ਉਹ ਮਜ਼ਬੂਤ ਹੋਊਗੀ। ਮਹਿਲਾ ਥਾਣੇ ਦੇ ਵਿੱਚ ਜਾ ਸਕਦੀ ਹੈਗੀ ਜਾਂ ਫਿਰ ਸਿੱਧਾ ਫੋਨ 'ਤੇ ਜਾਂ ਈਮੇਲ ਰਾਹੀਂ ਜਾਂ ਡਾਕ ਰਾਹੀਂ ਆਪਣੀ ਸ਼ਿਕਾਇਤ ਹੈ ਜਿਹੜੀ ਭੇਜ ਸਕਦੀ ਹੈਗੀ। ਇਸ ਤੋਂ ਬਾਅਦ ਫਿਰ ਉਹ ਜਿਹੜੀ ਹੈਗੀ ਹੈ ਸ਼ਿਕਾਇਤ ਹੈ, ਉਹ ਉੱਥੇ ਜਦੋਂ ਪਹੁੰਚ ਜੂਗੀ, ਉਸ ਨੂੰ ਦੇਖਿਆ ਜਾਊਗਾ। ਉਸ ਤੋਂ ਬਾਅਦ ਜਿਹੜੀ ਅੱਗੇ ਦੀ ਕਾਰਵਾਈ ਹੈ ਫਿਰ ਕੀਤੀ ਜਾਂਦੀ ਹੈਗੀ। ਉੱਥੇ ਮਹਿਲਾ ਅਧਿਕਾਰੀ ਹੁੰਦੇ ਨੇ, ਫਿਰ ਉਹ ਉਸ ਦੀ ਜਾਂਚ ਪੜਤਾਲ ਕਰਦੇ ਨੇ ਅਤੇ ਅੱਗੇ ਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਂਦੀ ਹੈਗੀ। ਲਿਖਤੀ ਸ਼ਿਕਾਇਤ ਵੀ ਦਰਜ ਕਰਵਾਈ ਜਾ ਸਕਦੀ ਹੈ, ਡਾਇਰੈਕਟ ਜਾ ਕੇ ਵੀ ਸ਼ਿਕਾਇਤ ਦਿੱਤੀ ਜਾ ਸਕਦੀ ਹੈ, ਜਾਂ ਫਿਰ ਜੇ ਤੁਸੀਂ women cell ਦੇ ਵਿੱਚ ਨਹੀਂ ਜਾ ਸਕਦੇ, ਕੋਈ ਪੀੜਤ ਔਰਤ women cell ਦੇ ਵਿੱਚ ਨਹੀਂ ਜਾ ਸਕਦੀ, ਤਾਂ ਉਹ ਥਾਣੇ 'ਚ ਵੀ ਜਾ ਸਕਦੀ ਹੈ। ਪਰ ਅਸੀਂ ਕਈ ਵਾਰੀ ਦੇਖਦੇ ਹਾਂ ਕਿ ਥਾਣੇ ਦੇ ਵਿੱਚ ਸੁਣਵਾਈ ਨਹੀਂ ਹੁੰਦੀ, ਤਾਂ ਫਿਰ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਹੁੰਦੇ ਨੇ ਉਹਨਾਂ ਨੂੰ ਅਪਰੋਚ ਕੀਤਾ ਜਾ ਸਕਦਾ ਹੈ, ਜਾਂ ਕੋਰਟ ਦੇ ਵਿੱਚ ਵੀ ਸਿੱਧਾ ਜਾਇਆ ਜਾ ਸਕਦਾ ਹੈ, ਜਾਂ ਫਿਰ ਹਿਊਮਨ ਰਾਈਟਸ ਕਮਿਸ਼ਨ ਨੂੰ ਅਪਰੋਚ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਬਹੁਤ ਸਾਰੇ ਰਸਤੇ ਹੈਗੇ ਨੇ। ਪਹਿਲਾਂ ਅਸੀਂ ਕਈ ਵਾਰੀ ਇਸ ਟੌਪਿਕ 'ਤੇ ਵੀਡੀਓ ਬਣਾ ਚੁੱਕੇ ਹਾਂ ਕਿ ਜੇ ਕਾਰਵਾਈ ਨਹੀਂ ਹੁੰਦੀ, ਪੁਲਿਸ ਕਾਰਵਾਈ ਨਹੀਂ ਕਰਦੀ, ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂਗੇ। ਅਤੇ ਜਿਹੜੀ ਸ਼ਿਕਾਇਤ ਹੈ ਉਹਦੇ ਵਿੱਚ ਸਪਸ਼ਟ ਹੋਣਾ ਚਾਹੀਦਾ ਹੈ ਕਿ ਕੀ ਹੋਇਆ, ਕਦੋਂ ਹੋਇਆ, ਕਿੱਥੇ ਹੋਇਆ, ਕਿਸ ਟਾਈਮ ਹੋਇਆ, ਕਿਸ ਨੇ ਕੀਤਾ, ਜਿਹੜੇ ਵੀ ਸਾਰੇ ਸਬੂਤ ਨੇ ਉਹ ਦੇਣੇ ਚਾਹੀਦੇ ਨੇਗੇ। ਸ਼ਿਕਾਇਤ ਦੀ ਜਿਹੜੀ ਇੱਕ ਕਾਪੀ ਹੈ ਫਿਰ ਆਪਣੇ ਕੋਲ ਵੀ ਜ਼ਰੂਰ ਰੱਖਣੀ ਚਾਹੀਦੀ ਹੈ ਆਪਣੇ ਰਿਕਾਰਡ ਦੇ ਲਈ, ਤਾਂ ਜੋ ਅੱਗੇ ਦੀ ਜੇ ਕਾਰਵਾਈ ਕਰਨੀ ਹੈ ਉਹ ਕੰਮ ਆ ਸਕੇ। ਜਿਹੜੀਆਂ ਕੋਈ ਰਸੀਦਾਂ ਹੈਗੀਆਂ ਨੇ ਉਹ ਵੀ ਰੱਖਣੀਆਂ ਚਾਹੀਦੀਆਂ ਨੇ, ਜਿਹੜੇ ਸਬੂਤ ਹੈਗੇ ਨੇ ਉਹ ਵੀ ਰੱਖਣੇ ਚਾਹੀਦੇ ਨੇ। ਆਪਣੇ ਦੁਆਰਾ ਦਰਜ ਕਰਵਾਈ ਗਈ ਸ਼ਿਕਾਇਤ ਦੀ ਕਾਪੀ ਜਾਂ ਫਿਰ ਜਿਹੜੇ ਵੀ ਸਬੂਤ ਹੈਗੇ ਨੇ ਉਹਨਾਂ ਨੂੰ ਅੱਗੇ ਦੀ ਕਾਰਵਾਈ ਦੇ ਲਈ, ਆਪਣੇ ਕੇਸ ਨੂੰ ਸਟਰੋਂਗ ਬਣਾਉਣ ਦੇ ਲਈ ਜ਼ਰੂਰ ਕੋਲ ਰੱਖਣਾ ਚਾਹੀਦਾ ਹੈਗਾ। ਸ਼ਿਕਾਇਤ ਤੋਂ ਬਾਅਦ ਦੀ ਜਿਹੜੀ ਕਾਰਵਾਈ ਹੁੰਦੀ ਹੈ, ਫਿਰ ਪੁਲਿਸ ਹੈ ਜਿਹੜੀ ਉਹ ਜਾਂਚ ਕਰਦੀ ਹੈ। ਜੇ ਮਾਮਲਾ ਹੱਲ ਹੋ ਸਕਦਾ ਹੈ ਤਾਂ ਸਮਝੌਤਾ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਜੇ ਛੋਟੇ-ਮੋਟੇ ਮਾਮਲੇ ਹੁੰਦੇ ਨੇ। ਗੰਭੀਰ ਮਾਮਲਿਆਂ ਦੇ ਵਿੱਚ ਫਿਰ ਪਰਚਾ ਵੀ ਦਰਜ ਕੀਤਾ ਜਾਂਦਾ ਹੈ, ਗ੍ਰਿਫਤਾਰੀ ਵੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਹੈ ਜਿਹੜੀ ਉਹ ਹੁੰਦੀ ਹੈਗੀ। ਜ਼ਰੂਰਤ ਹੋਣ 'ਤੇ ਮਾਮਲਾ ਜਿਹੜਾ ਫਿਰ ਉਹ ਅਦਾਲਤ ਤੱਕ ਲੈ ਕੇ ਜਾਇਆ ਜਾਂਦਾ ਹੈਗਾ। ਜੇ women cell ਕਾਰਵਾਈ ਨਾ ਕਰੇ ਤਾਂ ਫਿਰ ਕੀ ਕਰੀਏ? ਜੇਕਰ women cell ਦੇ ਵਿੱਚ ਸੁਣਵਾਈ ਨਹੀਂ ਹੁੰਦੀ ਤਾਂ ਕੀ ਕਰਨਾ ਚਾਹੀਦਾ ਹੈ? Women cell ਦਾ ਉਦੇਸ਼ ਹੈ ਜਿਹੜਾ ਉਹ ਔਰਤਾਂ ਦੀ ਮਦਦ ਕਰਨਾ ਹੈ, ਔਰਤਾਂ ਨੂੰ ਇਨਸਾਫ ਦਿਵਾਉਣਾ ਹੈ, ਉਹਨਾਂ ਨੂੰ ਪ੍ਰੋਟੈਕਟ ਕਰਨਾ ਹੈ। ਪਰ ਕਈ ਵਾਰੀ ਅਸੀਂ ਦੇਖਦੇ ਹਾਂ ਕਿ women cell ਦੇ ਵਿੱਚ ਵੀ ਸ਼ਿਕਾਇਤ ਦੇਣ ਤੋਂ ਬਾਅਦ ਪੁਲਿਸ ਹੈ ਜਿਹੜੀ ਉਹ ਸ਼ਿਕਾਇਤ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੀ ਜਾਂ ਕੋਈ ਠੋਸ ਕਾਰਵਾਈ ਨਹੀਂ ਕਰਦੀ। ਤਾਂ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਘਬਰਾਉਣ ਦੀ ਜਾਂ ਚੁੱਪ ਬੈਠਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਤੁਹਾਡੇ ਕੋਲੇ ਹੋਰ ਵੀ ਬਹੁਤ ਸਾਰੇ ਰਸਤੇ ਨੇਗੇ, ਜਿਵੇਂ ਕਿ ਅਸੀਂ ਪਹਿਲਾਂ ਵੀ ਗੱਲ ਕੀਤੀ ਹੈਗੀ, ਜਿਨ੍ਹਾਂ ਦੇ ਰਾਹੀਂ ਤੁਸੀਂ ਇਨਸਾਫ ਪ੍ਰਾਪਤ ਕਰ ਸਕਦੇ ਹੋਗੇ। ਪੁਲਿਸ ਸਟੇਸ਼ਨ ਇੰਚਾਰਜ ਹੈ ਜਾਂ ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਨੂੰ ਦੁਬਾਰਾ ਅਪਰੋਚ ਕੀਤਾ ਜਾ ਸਕਦਾ ਹੈ। ਜੇਕਰ women cell ਦੀ ਜਿਹੜੀ ਪੁਲਿਸ ਹੈ ਉਹ ਤੁਹਾਡੀ ਗੱਲ ਨਹੀਂ ਸੁਣ ਰਹੀ ਤਾਂ ਤੁਸੀਂ ਐਸ ਐਚ ਓ ਨਾਲ ਗੱਲ ਕਰ ਸਕਦੇ ਹੋ, ਡਾਇਰੈਕਟ ਮਿਲ ਸਕਦੇ ਹੋ। ਜੇਕਰ ਉੱਥੇ ਵੀ ਤੁਹਾਡੀ ਗੱਲ ਨਹੀਂ ਸੁਣੀ ਜਾਂਦੀ ਤਾਂ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਨੇ, ਡੀ ਐਸ ਪੀ ਹੋ ਗਿਆ, ਐਸ ਐਸ ਪੀ ਹੋ ਗਿਆ, ਜਾਂ ਜਿਹੜੇ ਹੋਰ ਸੀਨੀਅਰ ਅਧਿਕਾਰੀ ਹੁੰਦੇ ਨੇ ਉਹਨਾਂ ਨੂੰ ਸੰਪਰਕ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਮਿਲਿਆ ਜਾ ਸਕਦਾ ਹੈ। ਜਾਂ ਫਿਰ ਜਿਵੇਂ ਅਸੀਂ ਦੇਖਦੇ ਹਾਂ ਕਿ ਹਰ ਜ਼ਿਲ੍ਹੇ ਦੇ ਵਿੱਚ, ਹਰ ਇੱਕ ਰਾਜ ਦੇ ਵਿੱਚ ਇੱਕ ਮਹਿਲਾ ਕਮਿਸ਼ਨ ਹੁੰਦਾ ਹੈਗਾ। ਕਮਿਸ਼ਨ ਨੂੰ ਵੀ ਅਪਰੋਚ ਕੀਤੀ ਜਾ ਸਕਦੀ ਹੈ। ਤੁਸੀਂ ਉੱਥੇ ਜਾ ਸਕਦੇ ਹੋ, ਆਪਣੀ ਸ਼ਿਕਾਇਤ ਔਨਲਾਈਨ ਵੀ ਦਰਜ ਕਰਵਾ ਸਕਦੇ ਹੋਗੇ। ਮਹਿਲਾ ਕਮਿਸ਼ਨ ਉਹਨਾਂ ਮਾਮਲਿਆਂ ਦੀ ਜਾਂਚ ਕਰਦਾ ਹੈ ਜਿਨ੍ਹਾਂ ਦੇ ਵਿੱਚ ਔਰਤਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ ਹੁੰਦਾ ਹੈਗਾ ਤੇ ਪੁਲਿਸ ਕਾਰਵਾਈ ਨਹੀਂ ਕੀਤੀ ਗਈ ਹੁੰਦੀ, ਜੋ ਕਿ ਪੀੜਤ ਔਰਤ ਹੁੰਦੀ ਹੈ, ਫਿਰ ਉੱਥੇ ਵੀ ਜਾ ਸਕਦੀ ਹੈਗੀ, ਔਨਲਾਈਨ ਵੀ ਸ਼ਿਕਾਇਤ ਕਰਵਾ ਸਕਦੀ ਹੈਗੀ। ਤੇ ਰਾਸ਼ਟਰੀ ਮਹਿਲਾ ਕਮਿਸ਼ਨ ਵੀ ਬਣਿਆ ਹੋਇਆ ਹੈਗਾ, ਉੱਥੇ ਵੀ ਔਨਲਾਈਨ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈਗੀ। ਜੇਕਰ ਤੁਹਾਨੂੰ ਰਾਜ ਪੱਧਰ 'ਤੇ ਮਦਦ ਨਹੀਂ ਮਿਲਦੀ ਸਟੇਟ ਲੈਵਲ 'ਤੇ, ਤਾਂ ਤੁਸੀਂ ਦਿੱਲੀ ਦੇ ਵਿੱਚ ਜਿਹੜਾ ਰਾਸ਼ਟਰੀ ਮਹਿਲਾ ਕਮਿਸ਼ਨ ਹੈਗਾ, ਉੱਥੇ ਵੀ ਸੰਪਰਕ ਕਰ ਸਕਦੇ ਹੋ। ਔਨਲਾਈਨ ਤੁਹਾਨੂੰ ਉਹਨਾਂ ਦੀ ਜਿਹੜੀ ਕੋਈ ਈਮੇਲ I D ਹੈ ਜਾਂ ਸੰਪਰਕ ਨੰਬਰ ਹੈ ਜਾਂ ਕੋਈ ਵੀ ਹੋਰ ਜਿਹੜੀ ਹੈਲਪਲਾਈਨ ਸੇਵਾ ਹੈਗੀ ਆ ਉਹਨਾਂ ਦੀ, ਤੁਸੀਂ ਔਨਲਾਈਨ ਸ਼ਿਕਾਇਤ ਦਰਜ ਕਰਵਾ ਸਕਦੇ ਹੋ, ਫਾਰਮ ਭਰ ਕੇ ਜਾਂ ਫਿਰ ਡਾਕ ਦੇ ਰਾਹੀਂ ਅਰਜ਼ੀ ਭੇਜ ਸਕਦੇ ਹੋਗੇ। ਐਸ ਐਸ ਪੀ ਨੂੰ, ਡੀ ਐਮ ਨੂੰ ਸ਼ਿਕਾਇਤ ਪੱਤਰ ਭੇਜ ਸਕਦੇ ਹੋ। ਤੁਸੀਂ ਸਿੱਧੇ ਤੌਰ 'ਤੇ ਐਸ ਪੀ ਨੂੰ, ਜ਼ਿਲ੍ਹਾ ਮੈਜਿਸਟ੍ਰੇਟ ਨੂੰ ਸ਼ਿਕਾਇਤ ਲਿਖ ਸਕਦੇ ਹੋ। ਇਸ ਪੱਤਰ ਦੇ ਵਿੱਚ ਤੁਸੀਂ ਇਹ ਜ਼ਿਕਰ ਕਰ ਸਕਦੇ ਹੋ ਕਿ ਅਸੀਂ ਮਹਿਲਾ ਸੈੱਲ ਸੈੱਲ ਨੂੰ ਸ਼ਿਕਾਇਤ ਦਿੱਤੀ ਸੀ, ਕੰਪਲੇਂਟ ਕੀਤੀ ਸੀ, ਪਰ ਕੋਈ ਮਦਦ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ। ਅਧਿਕਾਰੀ ਨੇ ਜਿਹੜੇ ਉਹ ਫਿਰ ਜਿਹੜੇ ਜਾਂਚ ਦਾ ਆਦੇਸ਼ ਦੇ ਸਕਦੇ ਨੇਗੇ, ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਨੇ, ਜਿਹੜਾ ਉੱਚ ਅਧਿਕਾਰੀ ਨੇਗੇ। ਹਾਈ ਕੋਰਟ ਦੇ ਵਿੱਚ ਵੀ ਸਿੱਧਾ ਜਿਹੜੀ ਡਾਇਰੈਕਸ਼ਨ ਹੈ ਜਾਂ ਰਿਟ ਹੈ, ਉਹ ਫਾਈਲ ਕੀਤੀ ਜਾ ਸਕਦੀ ਹੈ। ਜੇਕਰ ਪੁਲਿਸ ਤੁਹਾਡੀ ਸ਼ਿਕਾਇਤ ਨਹੀਂ ਸੁਣਦੀ, ਮਾਮਲਾ ਬਹੁਤ ਜ਼ਿਆਦਾ ਗੰਭੀਰ ਹੈ, ਤਾਂ ਤੁਸੀਂ ਸਿੱਧੇ ਹਾਈ ਕੋਰਟ ਦੇ ਵਿੱਚ ਵੀ ਆਪਣੀ ਪਟੀਸ਼ਨ ਹੈ ਜਿਹੜੀ ਦਾਇਰ ਕਰ ਸਕਦੇ ਹੋਗੇ। ਇਸ ਦੇ ਵਿੱਚ ਫਿਰ ਅਦਾਲਤ ਹੈ ਜਿਹੜੀ ਉਹ ਜੇ ਸੈਟਿਸਫਾਈਡ ਹੋ ਜਾਂਦੀ ਹੈ ਤਾਂ ਪੁਲਿਸ ਨੂੰ ਕਾਰਵਾਈ ਕਰਨ ਦਾ ਹੁਕਮ ਦੇਣ ਦੇ ਲਈ ਕਹਿ ਸਕਦੀ ਹੈਗੀ। ਅਤੇ ਜਿਹੜਾ ਇਹ women cell ਹੈ, ਮਹਿਲਾ ਸੈੱਲ ਹੈ, ਮਹਿਲਾ ਮੰਡਲ ਹੈ, ਇਹ ਔਰਤਾਂ ਨੂੰ ਆਪਣੀਆਂ ਸਮੱਸਿਆਵਾਂ ਦੇ ਹੱਲ ਦਾ ਸਹੀ ਤਰੀਕਾ ਦਿਖਾਉਂਦਾ ਹੈਗਾ। ਜੇਕਰ ਕਿਸੇ ਔਰਤ ਨੂੰ ਘਰ ਜਾਂ ਕਿਸੇ ਹੋਰ ਜਗ੍ਹਾ ਮੁਸ਼ਕਲ ਆ ਰਹੀ ਹੈ ਤਾਂ ਉਸ ਨੂੰ ਜਲਦੀ ਤੋਂ ਜਲਦੀ ਮਹਿਲਾ ਸੈੱਲ ਦੇ ਵਿੱਚ ਜਾ ਕੇ ਆਪਣੀ ਸਮੱਸਿਆ ਦੱਸਣੀ ਚਾਹੀਦੀ ਹੈ, ਜਿਸ ਦੇ ਨਾਲ ਔਰਤਾਂ ਦੀ ਸੁਰੱਖਿਆ ਜਿਹੜੀ ਉਹ ਯਕੀਨੀ ਬਣਦੀ ਹੈਗੀ ਅਤੇ ਗਲਤ ਕਰਨ ਵਾਲਿਆਂ ਨੂੰ ਸਜ਼ਾ ਵੀ ਮਿਲਦੀ ਹੈਗੀ, ਜਿਹੜੇ ਅਪਰਾਧੀ ਹੁੰਦੇ ਨੇ, ਜ਼ਾਲਮ ਹੁੰਦੇ ਨੇ। ਜੇਕਰ ਮਹਿਲਾ ਸੈੱਲ ਨੂੰ ਸ਼ਿਕਾਇਤ ਕਰਨ ਤੋਂ ਬਾਅਦ ਵੀ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਤੁਸੀਂ ਆਪਣੇ ਕਿਸੇ ਤਜਰਬੇਕਾਰ ਵਕੀਲ ਨੂੰ ਵੀ ਸੰਪਰਕ ਕਰ ਸਕਦੇ ਹੋਗੇ, ਜੋ ਕਿ ਤੁਹਾਡੀ ਪੂਰੀ ਮਦਦ ਕਰੂਗਾ। ਹਾਲਾਂਕਿ ਵਕੀਲ ਚੰਗਾ ਹੋਵੇ, ਤਜਰਬੇਕਾਰ ਹੋਵੇ ਤੇ ਤੁਹਾਨੂੰ ਕਾਨੂੰਨੀ ਸਲਾਹ ਵੀ ਦੇਊਗਾ ਤੇ ਅੱਗੇ ਦੇ ਜਿਹੜੇ ਹੋਰ ਰਸਤੇ ਨੇ ਉਹ ਵੀ ਦੱਸੂਗਾ। ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਸਟੇਟਸ ਤੇ ਲਗਾ ਸਕਦੇ ਹੋ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋਗੇ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।